ਭਗਵੰਤ ਮਾਨ ਸਾਹਿਬ ਨੇ ਅੱਜ ਖੇਡਾਂ ਵਤਨ ਪੰਜਾਬ ਦੀਆਂ ਬਾਰੇ ਕਹੀ ਵੱਡੀ ਗੱਲ। ਤੁਹਾਨੂੰ ਦੱਸ ਦਈਏ ਭਗਵੰਤ ਮਾਨ ਸਾਹਿਬ ਨੇ ਕੀ ਕਿਹਾ। ਅੱਜ ਖੇਡਾਂ ਵਤਨ ਪੰਜਾਬ ਦੀਆਂ ਸੀਜ਼ਨ ਦੋ ਦੀ ਰਸਮੀ ਸਮਾਪਤੀ ਕੀਤੀ, ਨਾਲ ਹੀ ਜੇਤੂ ਖਿਡਾਰੀਆਂ ਲਈ ਸਾਢੇ ਅੱਠ ਕਰੋੜ ਰੁਪਏ ਦੀ ਇਨਾਮੀ ਰਾਸ਼ੀ ਵੀ ਜਾਰੀ ਕੀਤੀ, ਜੋ ਸਿੱਧੇ ਖਿਡਾਰੀਆਂ ਦੇ ਖਾਤਿਆਂ ਵਿੱਚ ਪੈਣੀ ਸ਼ੁਰੂ ਹੋ ਜਾਵੇਗੀ। ਖੇਡਾਂ ਵਤਨ ਪੰਜਾਬ ਦੀਆਂ ਰਾਹੀਂ ਪੂਰੇ ਪੰਜਾਬ 'ਚ ਬੱਚੇ ਖੇਡਾਂ ਨਾਲ ਜੁੜ ਰਹੇ ਨੇ। ਇਹ ਗਿਣਤੀ ਸਾਲ ਬਰ ਸਾਲ ਵੱਧ ਰਹੀ ਹੈਗੀ। ਸਾਰੇ ਜੇਤੂ ਖਿਡਾਰੀਆਂ ਨੂੰ ਮੇਰੇ ਵੱਲੋਂ ਮੁਬਾਰਕਾਂ। Today officially ended season two of Games Watan Punjab. Along with that, prize amount of ਸਾਢੇ ਅੱਠ ਕਰੋੜ was also released for the winning players, which will start directly depositing into their accounts. ਤੇ ਇਹ ਵੱਡੀ ਗੱਲ ਕਹੀ ਹੈ ਭਗਵੰਤ ਮਾਨ ਸਾਹਿਬ ਨੇ। ਉਹਨਾਂ ਨੇ ਕਿਹਾ ਅੱਜ ਸੀਜ਼ਨ ਇਸ ਦਾ ਦੋ ਖਤਮ ਹੋਇਆ ਹੈਗਾ ਤੇ ਅਸੀਂ ਖਿਡਾਰੀਆਂ ਨੂੰ ਜਿਹੜੇ ਕਿ ਜਿੱਤੇ ਹੈਗੇ ਆ, ਉਹਨਾਂ ਦੇ ਖਾਤਿਆਂ ਦੇ ਵਿੱਚ ਸਿੱਧਾ ਸਾਢੇ ਅੱਠ ਕਰੋੜ ਰੁਪਏ ਦੀ ਰਾਸ਼ੀ ਜਿਹੜੀ ਹੈਗੀ ਹੈ ਉਹ ਪਾਵਾਂਗੇ। ਵੱਡੀ ਗੱਲ ਕਹੀ ਹੈਗੀ ਭਗਵੰਤ ਮਾਨ ਸਾਹਿਬ ਨੇ। ਤੁਹਾਨੂੰ ਦੱਸ ਦਈਏ ਜੀ, ਖੇਡਾਂ ਵਤਨ ਪੰਜਾਬ ਦੀਆਂ ਵਧੀਆ ਤਰੀਕੇ ਨਾਲ ਚੱਲਦੀ ਪਈ ਹੈਗੀ ਆ। ਦੋ ਸੀਜ਼ਨ ਹੋ ਚੁੱਕੇ ਹੈਗੇ ਤੇ ਅੱਜ ਦੂਜੇ ਸੀਜ਼ਨ ਦੀ ਸਮਾਪਤੀ ਸੀਗੀ ਤੇ ਭਗਵੰਤ ਮਾਨ ਸਾਹਿਬ ਨੇ ਇਨਫੋਰਮੇਸ਼ਨ ਦਿੱਤੀ ਹੈ, ਜਾਣਕਾਰੀ ਦਿੱਤੀ ਹੈਗੀ ਹੈ ਕਿ ਅਸੀਂ ਸਾਢੇ ਅੱਠ ਕਰੋੜ ਰੁਪਏ ਜਿਹੜੇ ਕਿ ਖਿਡਾਰੀ ਉਸ ਦੇ ਵਿੱਚ ਵਧੀਆ ਪ੍ਰਦਰਸ਼ਨ ਕਰਕੇ ਜਿੱਤੇ ਹੈਗੇ ਆ, ਉਹਨਾਂ ਨੂੰ ਸਾਢੇ ਅੱਠ ਕਰੋੜ ਰੁਪਏ ਉਹਨਾਂ ਦੇ ਖਾਤੇ ਵਿੱਚ ਡਾਇਰੈਕਟਲੀ ਪਾਵਾਂਗੇ। ਵੱਡੀ ਗੱਲ, ਭਗਵੰਤ ਮਾਨ ਸਾਹਿਬ ਜੋ ਹੈ ਸਪੋਰਟਸ ਨੂੰ ਵੀ ਬਹੁਤ ਹੁੰਗਾਰਾ ਦਿੰਦੇ ਹੈਗੇ ਆ ਤੇ ਪੰਜਾਬ ਦੇ ਵਿੱਚ ਖੇਡਾਂ ਦੇ ਲਈ ਭਗਵੰਤ ਮਾਨ ਸਾਹਿਬ ਵਧੀਆ ਕੰਮ ਕਰਦੇ ਹੈਗੇ ਆ। ਤੁਸੀਂ ਇਸ ਬਾਰੇ ਕੀ ਕਹੋਗੇ, ਜਰੂਰ ਕਮੈਂਟਾਂ ਵਿੱਚ ਦੱਸੋ। ਭਗਵੰਤ ਮਾਨ ਸਾਹਿਬ ਐਜੂਕੇਸ਼ਨ ਤੇ ਤਾਂ ਕੰਮ ਕਰਦੇ ਹੀ ਹੈਗੇ, ਮੈਡੀਕਲ ਫੈਸਿਲਿਟੀ ਦੇਣ ਤੇ ਕੰਮ ਕਰਦੇ ਹੀ ਹੈ, ਪਰ ਸਪੋਰਟਸ ਦੇ ਵਿੱਚ ਵੀ ਉਹਨਾਂ ਦੀ ਕੰਟਰੀਬਿਊਸ਼ਨ ਬਹੁਤ ਜ਼ਿਆਦਾ ਹੈਗੀ ਹੈ। ਉਹਨਾਂ ਨੇ ਅੱਜ ਅਨਾਉਂਸਮੈਂਟ ਕੀਤੀ ਹੈਗੀ ਕਿ ਸੀਜ਼ਨ ਦੋ ਜਿਹੜਾ ਹੋਇਆ ਖੇਡਾਂ ਦਾ, ਉਹਨਾਂ ਦੇ ਵਿੱਚ ਜਿਹੜੇ ਖਿਡਾਰੀ ਜਿੱਤੇ ਹੈਗੇ ਆ, ਉਹਨਾਂ ਨੂੰ ਸਾਢੇ ਅੱਠ ਕਰੋੜ ਰੁਪਏ ਡਾਇਰੈਕਟਲੀ ਖਾਤਿਆਂ ਦੇ ਵਿੱਚ ਦਿੱਤੇ ਜਾਣਗੇ। ਬੜੀ ਵੱਡੀ ਗੱਲ ਹੈਗੀ ਹੈ, ਕੋਈ ਕਰਪਸ਼ਨ ਨਹੀਂ, ਸਿੱਧਾ ਖਾਤਿਆਂ ਵਿੱਚ ਪੈਸੇ ਜਾਣਗੇ। ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਮੁਹੰਮਦ ਸ਼ਾਮੀ ਜਿਹੜੇ ਕ੍ਰਿਕਟਰ ਹੈਗੇ ਆ, ਉਹਨਾਂ ਨੂੰ ਵੀ ਅਰਜੁਨ ਅਵਾਰਡ ਮਿਲਿਆ ਸੀਗਾ। ਤੇ ਪੰਜਾਬ ਦੇ ਵਿੱਚ ਜਿਹੜੀ ਖੇਡਾਂ ਹੁੰਦੀਆਂ ਹੈਗੀਆਂ, ਸਟੇਟ ਲੈਵਲ ਦੀ ਹੁੰਦੀਆਂ ਹੈਗੀਆਂ, ਤੇ ਇਹਦੇ ਵਿੱਚ ਖਿਡਾਰੀ ਜਿਹੜੇ ਹੈਗੇ ਬੜੇ ਹੁੰਗਾਰੇ ਦੇ ਨਾਲ ਪਾਰਟਿਸਪੇਟ ਕਰਦੇ ਹੈਗੇ ਆ ਤੇ ਆਪਣਾ ਪੂਰਾ ਬੈਸਟ ਦਿੰਦੇ ਆ ਕਿ ਜਿਹੜੇ ਕਿ ਖਿਡਾਰੀ ਜਿੱਤਦੇ ਹੈਗੇ ਆ, ਉਹਨਾਂ ਨੂੰ ਇਨਾਮ ਰਾਸ਼ੀ ਦਿੱਤੀ ਜਾਂਦੀ ਹੈ ਤੇ ਇਸ ਵਾਰ ਸਾਢੇ ਅੱਠ ਕਰੋੜ ਰੁਪਏ ਦੀ ਇਨਾਮ ਰਾਸ਼ੀ ਦਿੱਤੀ ਜਾਵੇਗੀ। ਇਹ ਵੱਡੀ ਗੱਲ ਹੈਗੀ ਹੈ। ਤੁਸੀਂ ਇਸ ਬਾਰੇ ਕਹੋਗੇ, ਜਰੂਰ ਕਮੈਂਟ ਦੱਸੋ। ਵੀਡੀਓ ਨੂੰ ਵੱਧ ਤੋਂ ਵੱਧ ਦੋਸਤਾਂ ਤੱਕ ਪਹੁੰਚਾਓ ਤਾਂ ਕਿ ਭਗਵੰਤ ਮਾਨ ਸਾਹਿਬ ਦੀ ਇਹ ਗੱਲ ਵੀ ਪਤਾ ਲੱਗੇ ਤੇ ਹੋਰ ਜਿਹੜਾ ਮੋਟੀਵੇਟ ਹੋਵੇ ਯੂਥ ਜੋ ਕਿ ਸਪੋਰਟਸ ਦੇ ਵਿੱਚ ਆਉਣਾ ਚਾਹੁੰਦਾ ਹੈ, ਉਹ ਮੋਟੀਵੇਟ ਹੋਵੇ ਕਿ ਸਾਡੇ ਪੰਜਾਬ ਦੇ ਵਿੱਚ ਖੇਡਾਂ ਨੂੰ ਜੋ ਹੈ ਪ੍ਰੋਤਸਾਹਨ ਮਿਲਦਾ ਹੈਗਾ ਤੇ ਉਸ ਦੇ ਵਿੱਚ ਰਾਸ਼ੀ ਵੀ ਮਿਲਦੀ ਹੈਗੀ, ਇਕਨੋਮਿਕਲੀ ਵੀ ਬੰਦਾ ਜੋ ਹੈ ਆਪਣੇ ਪੈਰਾਂ ਤੇ ਖੜਦਾ ਹੈਗਾ। ਤੇ ਸਪੋਰਟਸ ਦੇ ਵਿੱਚ ਵੱਧ ਤੋਂ ਵੱਧ ਸਾਡੇ ਪੰਜਾਬੀਆਂ ਨੂੰ ਅੱਗੇ ਆਉਣਾ ਚਾਹੀਦਾ ਹੈ। ਕਬੱਡੀ ਹੈ, ਰੈਸਲਿੰਗ ਹੈ, ਦੌੜ ਹੈ, ਹਾਈ ਜੰਪ ਹੈ, ਇੱਦਾਂ ਦੇ ਖਿਲਾ- ਖਿਡਾਰੀ ਜਿਹੜੇ ਹੈਗੇ ਆ ਉਹ ਅੱਗੇ ਆਉਣੇ ਚਾਹੀਦੇ ਹੈਗੇ ਆ ਸਟੇਟ ਲੈਵਲ ਦੇ ਬੰਦੇ, ਕਿਉਂਕਿ ਇਹਨਾਂ ਨੂੰ ਜੋ ਹੈ ਇਨਾਮ ਵੀ ਰਾਸ਼ੀ ਵੀ ਦਿੱਤੀ ਜਾਂਦੀ ਹੈ, ਨਾਲ ਮੋਟੀਵੇਸ਼ਨ ਵੀ ਮਿਲਦੀ ਹੈ ਕਿ ਸਰਕਾਰ ਵੱਲੋਂ ਇਹਨਾਂ ਨੂੰ ਕੁਝ ਬੈਕਅਪ ਕੀਤਾ ਜਾ ਰਿਹਾ ਹੈ। ਜਿਵੇਂ ਕ੍ਰਿਕਟ ਦੇ ਵਿੱਚ ਆਈਪੀਐਲ ਚੱਲਦਾ ਹੈਗਾ, ਕਰੋੜਾਂ ਰੁਪਏ ਦਿੱਤੇ ਜਾਂਦੇ ਹੈਗੇ ਆ ਤੇ ਕਈ ਸਾਡੇ ਖਿਡਾਰੀ ਜੋ ਹੈ ਖੇਡਾਂ ਵਤਨ ਪੰਜਾਬ ਦੀਆਂ ਦੇ ਵਿੱਚ ਪਾਰਟਿਸਪੇਟ ਕਰਕੇ ਕਰੋੜਾਂ ਰੁਪਏ ਨਹੀਂ ਜਿੱਤ ਸਕਦੇ, ਜਿਵੇਂ ਕਿ ਵੱਖਰੇ ਵੱਖਰੇ ਸਪੋਰਟਸ ਦੇ ਵਿੱਚ ਪਾਰਟਿਸਪੇਟ ਕਰਦੇ ਹੈਗੇ ਆ। ਵੱਡੀ ਗੱਲ ਭਗਵੰਤ ਮਾਨ ਸਾਹਿਬ ਨੇ ਕਹੀ ਹੈਗੀ। ਉਹਨਾਂ ਨੇ ਕਿਹਾ ਕਿ ਅਸੀਂ ਅੱਜ ਸੀਜ਼ਨ ਐਂਡ ਕੀਤਾ ਹੈ ਤੇ ਸਾਢੇ ਅੱਠ ਕਰੋੜ ਰੁਪਏ ਸਿੱਧਾ, ਭਗਵੰਤ ਮਾਨ ਨੇ ਕਿਹਾ ਕਿ ਅਸੀਂ ਸਿੱਧਾ ਖਿਡਾਰੀਆਂ ਨੂੰ ਜਿਹੜੇ ਕਿ ਜਿੱਤੇ ਹੈਗੇ ਉਹਨਾਂ ਨੂੰ ਪੈਸੇ ਪਾਵਾਂਗੇ। ਵੱਡੀ ਖਬਰ।